ਤੇ ਤੁਸੀਂ ਲੋਹੜੀ ਦਾ ਤਿਉਹਾਰ ਕਿਵੇਂ ਮਨਾਉਂਦੇ ਹੋ?
लोहड़ी का हम आपस में सब बच्चे मिलके, ब- बड़े भाई जो बहन होते हैं, सब आपस में मिलके अच्छी तरह से वो गुड़ की रोरियाँ जो होते हैं, सारा सगन करते हैं।
ਅੱਛਾ, ਤੇ ਤੁਸੀਂ ਇੱਥੇ ਕੀ ਖਰੀਦਣ ਆਏ ਹੋ?
आ, मेरी बेटी के बेट मेरे मतलब ग्रैंडसन की फर्स्ट लोहड़ी है, मैं उसके लिए सामान खरीदने आई हूँ।
ਤੁਸੀਂ ਕਿੱਦਾਂ ਮਨਾਉਂਦੇ ਹੋ ਲੋਹੜੀ?
ਅਸੀਂ ਬਸ ਇਸ ਤਰ੍ਹਾਂ ਹੀ ਹੋਏਗਾ, ਤਿਉਹਾਰ ਤਾਂ ਸਭ ਪੰਜਾਬੀਆਂ ਦਾ ਸੇਮ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ? ਬਾਕੀ ਸਭ ਇਸ ਤਰ੍ਹਾਂ ਹੀ ਸਾਰੇ ਘਰ ਦੇ ਮੈਂਬਰ ਬੈਠ ਕੇ ਸ਼ਾਮ ਨੂੰ ਉਸ ਨੇ ਲੋਹੜੀ ਬਾਲ ਕੇ ਸਾਰੇ ਖਾਂਦੇ ਪੀਂਦੇ, ਅੱਛੀ ਤਰ੍ਹਾਂ ਲੋਹੜੀ ਮਨਾਉਂਦੇ ਆ। ਪਹਿਲੀ ਲੋਹੜੀ ਹੈ ਜਿਸ ਤਰ੍ਹਾਂ ਬੱਚੇ ਦੀ, ਕੋਈ ਨਿਊ ਕਪਲ ਹੋ ਗਿਆ, ਉਹਦੀ ਹੋ ਗਈ ਹੈ।
ਹਾਂਜੀ ਹਾਂਜੀ।
ਬਸ ਇਸ ਤਰ੍ਹਾਂ ਬੈਠ ਕੇ ਸਾਰੇ ਇਕੱਠੇ ਮਨਾਈਦਾ, ਆਪਣਾ ਇੰਜੋਏ ਕਰੀਦਾ, ਇਹਨੂੰ ਹੀ ਲੋਹੜੀ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੀਸ਼ਾ ਤੇ ਲੋਕਰਾਜ ਦੀ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਲੋਹੜੀ ਦੀ ਲੱਖ ਲੱਖ ਵਧਾਈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਹੜੀ ਦਾ ਤਿਉਹਾਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਭਾਰਤ ਦੇਸ਼ ਦੇ ਵਿੱਚ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਲੋਹੜੀ ਦਾ ਤਿਉਹਾਰ ਸਾਡੇ ਪੰਜਾਬ ਦੇ ਸੱਭਿਆਚਾਰ ਨਾਲ ਜੁੜਿਆ ਹੋਇਆ ਹੈ, ਜਿਸ ਦੇ ਵਿੱਚ ਲੋਕੀ ਮੂੰਗਫਲੀ, ਗੱਚਕ, ਰੇਵੜੀ ਤੇ ਖਜੂਰ ਤੇ ਭੁੱਗਾ ਆਦਿ ਖਰੀਦਦੇ ਹਨ ਤੇ ਆਪਸ ਦੇ ਵਿੱਚ ਵੰਡਦੇ ਵੀ ਹਨ। ਇਸ ਦਾ ਇੱਕ ਸ਼ਗਨਾਂ ਦਾ ਟੋਕਰਾ ਵੀ ਬਣਾਇਆ ਜਾਂਦਾ ਹੈ, ਜਿਹੜੇ ਰਿਸ਼ਤੇ ਅ, ਰਿਸ਼ਤੇਦਾਰ ਆਪਸ ਦੇ ਇੱਕ ਦੂਜੇ ਦੇ ਘਰ ਵੀ ਲੈ ਕੇ ਜਾਂਦੇ ਹਨ। ਅਸੀਂ ਆਏ ਹਾਂ ਇੱਕ ਮਸ਼ਹੂਰ ਦੀ ਦੁਕਾਨ ਦੇ ਵਿੱਚ, ਜਿਹਦੇ ਵੇਖਦੇ ਹਾਂ ਕਿ ਇੱਥੋਂ ਦੀਆਂ ਰੌਣਕਾਂ ਕਿਵੇਂ ਦੀ ਹੈ ਤੇ ਵੇਖਦੇ ਹਾਂ ਕਿਵੇਂ ਭੁੱਗਾ ਤੇ ਅ, ਖਜੂਰ ਬਣਾਏ ਜਾਂਦੇ ਹਨ। ਆਓ ਤੁਹਾਨੂੰ ਉੱਥੇ ਲੈ ਕੇ ਚੱਲੀਏ। ਤੇ ਜਿਵੇਂ ਵੇਖੋ ਇੱਥੇ ਕਿ- ਅ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਲੋਕੀ ਅ, ਲੋਹੜੀ ਦਾ ਅ, ਲੋਹੜੀ ਦਾ ਸਮਾਨ ਲੈਣ ਲਈ ਆਏ ਹਨ ਤੇ ਇੱਥੋਂ ਦੇ ਲੋਕਾਂ ਦੇ ਨਾਲ ਥੋੜੀ ਗੱਲਬਾਤ ਕਰਦੇ ਹਾਂ ਕਿ ਇਹ ਲੋਹੜੀ ਦੇ ਵਿੱਚ ਕਿਵੇਂ ਲੋਹੜੀ ਦਾ ਤਿਉਹਾਰ ਮਨਾਉਂਦੇ ਆ, ਕਿ ਕੀ ਕੀ ਚੀਜ਼ਾਂ ਇੱਥੋਂ ਖਰੀਦਦੇ ਹਨ। ਸਤਿ ਸ਼੍ਰੀ ਅਕਾਲ ਮੈਮ, ਤੇ ਤੁਸੀਂ ਲੋਹੜੀ ਦਾ ਤਿਉਹਾਰ ਕਿਵੇਂ ਮਨਾਉਂਦੇ ਹੋ?
लोहड़ी का हम आपस में सब बच्चे मिलके, ब- बड़े भाई जो बहन होते हैं, सब आपस में मिलके अच्छी तरह से वो गुड़ की रोरियाँ जो होते हैं, सारा सगन करते हैं।
ਹਾਂਜੀ।
फिर उसके बाद हम आग लगा आग जला के सारा करते हैं रात के टाइम।
ਅੱਛਾ, ਤੇ ਤੁਸੀਂ ਇੱਥੇ ਕੀ ਖਰੀਦਣ ਆਏ ਹੋ?
आ, मेरी बेटी के बेट मेरे मतलब ग्रैंडसन की फर्स्ट लोहड़ी है, मैं उसके लिए सामान खरीदने आई हूँ।
ਅੱਛਾ ਅੱਛਾ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ੍ਰੀ ਅਕਾਲ ਹੋ ਗਿਆ।
ਨਹੀਂ, ਤੁਸੀਂ ਦੱਸੋ, ਤੁਸੀਂ ਕਿੱਦਾਂ ਮਨਾਉਂਦੇ ਹੋ ਲੋਹੜੀ?
ਅਸੀਂ ਬਸ ਇਸ ਤਰ੍ਹਾਂ ਹੀ ਹੋਏਗਾ, ਤਿਉਹਾਰ ਤਾਂ ਸਭ ਪੰਜਾਬੀਆਂ ਦਾ ਸੇਮ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ? ਬਾਕੀ ਸਭ ਇਸ ਤਰ੍ਹਾਂ ਹੀ ਸਾਰੇ ਘਰ ਦੇ ਮੈਂਬਰ ਬੈਠ ਕੇ ਸ਼ਾਮ ਨੂੰ ਉਸ ਨੇ ਲੋਹੜੀ ਬਾਲ ਕੇ ਸਾਰੇ ਖਾਂਦੇ ਪੀਂਦੇ, ਅੱਛੀ ਤਰ੍ਹਾਂ ਲੋਹੜੀ ਮਨਾਉਂਦੇ ਆ। ਕੋਈ ਰਿਸ਼ਤੇਦਾਰ ਜੇ ਪਹਿਲੀ ਲੋਹੜੀ ਹੈ ਜਿਸ ਤਰ੍ਹਾਂ ਬੱਚੇ ਦੀ, ਕੋਈ ਨਿਊ ਕਪਲ ਹੋ ਗਿਆ, ਉਹਦੀ ਹੋ ਗਈ ਹੈ।
ਹਾਂਜੀ ਹਾਂਜੀ।
ਬਸ ਇਸ ਤਰ੍ਹਾਂ ਬੈਠ ਕੇ ਸਾਰੇ ਇਕੱਠੇ ਮਨਾਈਦਾ, ਆਪਣਾ ਇੰਜੋਏ ਕਰੀਦਾ, ਇਹਨੂੰ ਹੀ ਲੋਹੜੀ ਕਹਿੰਦੇ ਆ।
ਅੱਛਾ, ਠੀਕ ਹੈ, thank you ਜੀ। ਤੇ ਵੇਖੋ ਸਾਰੇ ਲੋਕੀ ਬੈਠੇ ਇੱਥੇ ਵੇਖ ਰਹੇ ਨੇ ਲੋਹੜੀ ਦਾ ਤਿਉਹਾਰ। ਇਹ ਸਾਰੇ ਗਿਫਟਸ ਹੈਗੇ ਆ ਲੋਹੜੀ ਦੇ, ਵੇਖੋ।
ਇਹ ਸਾਰੇ ਲੋਹੜੀ ਦੇ ਗਿਫਟਸ ਨੇ, ਸਪੈਸ਼ਲੀ ਲੋਹੜੀ ਦੇ ਕਰਕੇ ਬਣਾਏ ਗਏ ਨੇ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਅੰਮ੍ਰਿਤਸਰ ਜਿਹੜਾ ਹੈ ਉਹ ਭੁੱਗੇ ਤੇ ਖਜੂਰਾਂ ਲਈ ਬਹੁਤ ਜ਼ਿਆਦਾ ਫੇਮਸ ਹੈਗਾ ਹੈ। ਤੇ ਹੁਣ ਮੇਰੇ ਪਿੱਛੇ ਵੇਖੋ, ਖਜੂਰ ਬਣ ਰਹੇ ਨੇ ਇੱਥੇ, ਤੇ ਆਪਾਂ ਇਹਨਾਂ ਨਾਲ ਥੋੜੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਖਜੂਰ ਬਣਾ ਰਹੇ ਆ, ਕਿਉਂਕਿ ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਹੈ ਦੇਸੀ ਘਿਓ ਦੀ। ਮੇਰਾ ਮਨ ਕਰ ਰਿਹਾ ਮੈਂ ਹੱਲੇ ਖਾ ਜਾ। ਇਹ ਤੋਂ ਪਹਿਲਾਂ ਮੈਂ ਖਾਵਾਂ, ਮੈਂ ਇਹਨਾਂ ਨਾਲ ਥੋੜੀ ਗੱਲਬਾਤ ਕਰਦੀ ਹਾਂ ਤੇ ਤੁਹਾਨੂੰ ਦੱਸਦੀ ਹਾਂ ਕਿ ਖਜੂਰ ਕਿਵੇਂ ਬਣਾਉਂਦੇ ਨੇ ਤੇ ਕਦੋਂ ਦੇ ਅ, ਬਣਾਉਂਦੇ ਆ ਰਹੇ ਨੇ। ਆਓ ਮੇਰੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਖਜੂਰ ਤੁਸੀਂ ਕਿੱਦਾਂ ਬਣਾਉਂਦੇ ਹੋ? ਲਾਈਕ ਕੀ ਸਮੱਗਰੀ ਹੈਗੀ ਹੈ ਖਜੂਰ ਬਣਾਉਣ ਦੀ ਤੁਹਾਡੀ?
ਇਸ ਵਿੱਚ ਆਪਾਂ ਮੈਦਾ ਪਾਇਆ ਵਾ, ਚੀਨੀ ਪਾਈ ਹੈ ਲਿਕਵਿਡ ਅਤੇ ਦੇਸੀ ਘੀ ਪਾਇਆ ਜੀ।
ਅੱਛਾ, ਦੇਸੀ ਘਿਓ ਪਾਇਆ। ਤੇ ਕਦੋਂ ਦੇ ਤੁਸੀਂ ਬਣਾਉਂਦੇ ਆ ਰਹੇ ਹੋ?
ਇਹ ਸਾਨੂੰ ਘੱਟੋ ਘੱਟ ਕੋਈ ਪੰਦਰਾਂ ਤੋਂ ਸੋਲਾਂ ਸਾਲ ਹੋ ਗਏ ਆ ਇੱਥੇ ਖਜੂਰਾਂ ਬਣਾਉਂਦੇ ਆ।
ਅੱਛਾ, ਪੰਦਰਾਂ ਸੋਲਾਂ ਸਾਲ ਹੋ ਗਏ ਹੈ। ਅੱਛਾ ਅੱਛਾ ਤੇ ਇੱਥੇ ਤੁਸੀਂ ਰੋਲ ਬਣਾ ਰਹੇ, ਹਲੇ ਇਹਦੇ ਵਿੱਚ ਪਾ ਰਹੇ ਹੋ ਨੇ। ਠੀਕ ਆ। ਤੇ ਤੁਸੀਂ ਕੀ ਕਰ ਰਹੇ ਹੋ ਇੱਥੇ?
मैं इसको पका रहा हूँ मैडम।
ਅੱਛਾ ਅੱਛਾ।
ਹਾਂਜੀ।
ਤੇ ਇਹਨੂੰ ਲਾਈਕ ਪਿਓਰ ਦੇਸੀ ਘਿਓ ਦੇ ਵਿੱਚ ਬਣਾਉਂਦੇ ਹੋ ਤੁਸੀਂ?
ਹਾਂਜੀ, ਪਿਓਰ ਦੇਸੀ ਘਿਓ ਦੇ ਵਿੱਚ ਬਣਾਉਂਦੇ ਜੀ।
ਤੇ ਕਿਉਂ ਇੱਥੋਂ ਦੇ ਇੰਨੇ ਸਪੈਸ਼ਲ ਲੱਗੇ ਆ?
ਹਾਂਜੀ, स्पेशली ये पंजाब में जो खजूर ज़्यादा फेमस है।
ਨਹੀਂ, ਮਤਲਬ ਇਸ ਜਗ੍ਹਾ ਦੇ ਵਿੱਚ, ਇਸ ਜਗ੍ਹਾ ਤੇ ਕਿਉਂ ਇੰਨੇ ਫੇਮਸ ਹੈ? ਲੋਕੀ ਕਿਉਂ ਇੱਥੇ ਖਰੀਦਣ ਆਉਂਦੇ ਨੇ ਹੋਰ ਜਗ੍ਹਾਵਾਂ ਤੇ?
हर चीज़ जो बढ़िया होते हैं, हर जो सौदा पड़ता है इसके अंदर बढ़िया डालते हैं, बढ़िया क्वालिटी का होता है।
ਅੱਛਾ, ਤੇ ਲਾਈਕ ਤੁਸੀਂ ਵੇ- ਕਿੰਨਾ ਦੇਸੀ ਘਿਓ ਦੇ ਵਿੱਚ ਡਿਪ ਕਰ ਰਹੇ ਹੋ, ਲਾਈਕ ਬਹੁਤ ਸੋਹਣੀ ਖੁਸ਼ਬੂ ਆ ਰਹੀ ਆ, ਵੀ ਮਤਲਬ ਮਨ ਭਾਉਂਦੀ ਖੁਸ਼ਬੂ ਆ ਰਹੀ ਆ। ਤੇ ਚਲੋ ਅੱਗੇ ਚੱਲਦੇ ਹਾਂ, ਆਪਾਂ ਵੇਖਦੇ ਹਾਂ। ਹੁਣ ਉਦੋਂ ਦੀ ਬਣ ਕੇ ਆ ਰਹੇ ਨੇ ਇਹਦੇ ਵਿੱਚ, ਤੇ ਹੁਣ ਇੱਥੇ ਇਹਨਾਂ ਨੇ ਸਜਾਏ ਹੋਏ ਆ। ਇਹ ਵੇਖੋ ਕਿੰਨੇ ਸੋਹਣੇ ਲੱਗ ਰਹੇ ਆ, ਤੇ ਇਹਦੀ ਸਮੈਲ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨੀ ਜ਼ਿਆਦਾ, ਇੰਨੀ ਜ਼ਿਆਦਾ, ਮਤਲਬ ਟੇਸਟ ਮਤਲਬ ਖੁਸ਼ਬੂ ਨਾਲ ਹੀ ਆ ਰਿਹਾ ਇਹਦਾ। ਤੇ ਇਹ ਤੁਸੀਂ ਕਦੋਂ ਦੇ ਬਣਾਉਂਦੇ ਆ ਰਹੇ ਹੋ? ਇਹ ਤੁਸੀਂ ਕਦੋਂ ਦੇ ਬਣਾਉਂਦੇ ਆ ਰਹੇ ਹੋ?
ਸਾਨੂੰ ਤਾਂ ਕੋਈ ਵੀਹ ਸਾਲ ਹੋ ਗਏ।
ਕਿੰਨੇ ਸਾਲ?
ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ ਆ ਇੱਥੇ ਹੀ ਬਣਾਉਂਦੇ ਬਣਾਉਂਦੇ?
ਇੱਥੇ, ਹਾਂਜੀ।
ਅੱਛਾ। ਤੇ ਇੰਨਾ ਗਰਮ ਗਰਮ ਆ ਨਾ, ਤੇ ਇਹਦੀ ਖੁਸ਼ਬੂ ਮੈਂ ਰੋਕ ਨਹੀਂ ਸਕਦੀ ਆਪਣੇ ਆਪ ਨੂੰ। ਮੈਂ ਡਾਈਟਿੰਗ ਤੇ ਆ, ਬਟ ਮੇਰਾ ਮਨ ਕਰ ਰਿਹਾ ਮੈਂ ਖਾ ਹੀ ਲਵਾਂ। ਹਮ ਬਹੁਤ ਟੇਸਟੀ, ਬਹੁਤ ਜ਼ਿਆਦਾ ਟੇਸਟੀ ਆ। ਤੇ ਇਹਦੇ ਵਿੱਚ ਜਿਹੜਾ ਖੋਇਆ ਵਾ ਪੂਰੇ ਮੂੰਹ ਦੇ ਵਿੱਚ ਮੈਲਟ ਕਰ ਰਿਹਾ, ਤੇ ਦੇਸੀ ਘਿਓ ਪੂਰੇ ਮੂੰਹ ਦੇ ਵਿੱਚ ਫੈਲ ਰਿਹਾ। ਬਹੁਤ ਲਾਜਵਾਬ, ਇੱਕਦਮ ਗਰਮਾ ਗਰਮ, ਬਹੁਤ ਟੇਸਟੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ lokraajtv ਨਾਲ। ਤਸਵੀਰਾਂ ਸਾਂਝੀਆਂ ਕਰਾਂਗੇ ਤੁਹਾਨੂੰ ਅੰਮ੍ਰਿਤਸਰ ਤੋਂ, ਜਿੱਥੇ ਕਿ ਲੋਹੜੀ ਦਾ ਤਿਉਹਾਰ ਜਿਹੜਾ ਆ ਰਿਹਾ ਹੈ, ਉਸ ਦੇ ਮੱਦੇਨਜ਼ਰ ਜਿਹੜਾ ਬਾਜ਼ਾਰਾਂ ਦੇ ਵਿੱਚ ਰੌਣਕਾਂ ਕਿਸ ਤਰ੍ਹਾਂ ਦੀਆਂ ਲੱਗੀਆਂ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ। ਦੇਖ ਸਕਦੇ ਹੋ ਗੁੱਡੀਆਂ ਜਿਹੜੀਆਂ ਆ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਲੋਹੜੀ ਦੇ ਤਿਉਹਾਰ ਦੇ ਮੱਦੇਨਜ਼ਰ ਜਿਹੜੀਆਂ ਪਤੰਗਾਂ ਜਿਹੜੀਆਂ ਪਤੰਗਾਂ ਦੇ ਸ਼ੌਕੀਨ ਜਿਹੜੇ ਨੇ ਲੋਕ ਪਤੰਗਾਂ ਜਿਹੜੀਆਂ ਖਰੀਦਦੇ ਨਜ਼ਰ ਆ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਆ ਅਹ ਪਤੰਗਾਂ ਨੂੰ ਜਿਹੜਾ ਆ ਅਹ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ, ਉਹਨਾਂ ਵੱਲੋਂ ਜਿਹੜੀਆਂ ਟੰਗੀਆਂ ਗਈਆਂ। ਦੇਖ ਸਕਦੇ ਹੋ ਤਸਵੀਰਾਂ 'ਚ ਕਿਸ ਤਰ੍ਹਾਂ ਲੋਕ ਜਿਹੜੀ ਆ ਇੱਥੇ ਲੋਹੜੀ ਦੇ ਤਿਉਹਾਰ ਤੇ ਜਿਹੜੀ ਖਰੀਦਦਾਰੀ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਦ- ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਜਿਹੜੇ ਪਤੰਗਾਂ ਦੇ ਸ਼ੌਕੀਨ ਨੇ, ਜਿਹੜੇ ਪਤੰਗਾਂ ਉਡਾਉਣ ਦੇ ਸ਼ੌਕੀਨ ਨੇ, ਉਹਨਾਂ ਵੱਲੋਂ ਜਿਹੜੀਆਂ ਪਤੰਗਾਂ ਜਿਹੜੀਆਂ ਖਰੀਦੀਆਂ ਜਾ ਰਹੀਆਂ ਲੋਹੜੀ ਦੇ ਤਿਉਹਾਰ ਦੇ ਮੱਦੇਨਜ਼ਰ। ਤਾਂ ਇੱਥੇ ਲੋਕ ਪਤੰਗਾਂ ਖਰੀਦਣ ਆ ਰਹੇ। ਭਾਈ, ਕਿਸ ਤਰ੍ਹਾਂ ਦੇਖਦੇ ਪਤੰਗ ਖਰੀਦਣ ਆਏ ਤੁਸੀਂ ਲੋਹੜੀ ਦਾ ਤਿਉਹਾਰ
ਭਾਜੀ ਵਧੀਆ।
ਤੇ ਕੀ ਕੀ ਦੇਖਦੇ ਹੋ ਕਿ ਜਿਹੜੀ ਚਾਈਨਾ ਡੋਰ ਆ ਉਸ- ਉਸ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ ਜੀ?
ਉਹ ਤੇ ਭਾਜੀ ਹੁਣ ਡੋਣ ਵਾਲਿਆਂ ਨੂੰ ਪਤਾ ਹੈ, ਇਹਨਾਂ ਨੇ ਡਾਣੀ ਹੈ, ਇਹਨਾਂ ਨੂੰ ਤਾਂ ਆਪਾਂ ਦੂਸਰੀ ਆਪਾਂ ਨਾਰਮਲੀ ਲੈ ਕੇ ਦੇ ਦਿੰਦੇ ਆ। ਗੱਟੂ ਤੁਹਾਨੂੰ ਪਤਾ ਨਾ ਆਪਾਂ ਲੈ ਰਹੇ ਆ ਨਾ ਮਿਲਦੇ ਪਏ।
ਲੱਗਦਾ ਨਹੀਂ ਜਿਹੜੀ ਚਾਈਨਾ ਡੋਰ ਆ ਕਾਫੀ ਨੁਕਸਾਨ ਹੋਇਆ ਲੋਕਾਂ ਦਾ, ਗਲੇ ਵੀ ਕੱਟੇ ਗਏ, ਪੰਛੀ ਵੀ ਮਾਰੇ ਨੇ, ਇਨਸਾਨ ਵੀ ਜਿਹੜੇ ਮਾਰੇ ਨੇ ਮੌਤਾਂ।
ਰੋਜ਼ ਦਿਨ ਬਰ ਦਿਨ ਦਿਨ ਬਰ ਦਿਨ ਤੁਹਾਨੂੰ ਪਤਾ ਰੋਜ਼ ਹੀ ਖਬਰਾਂ ਆਉਂਦੀਆਂ ਨਿਊਜ਼ਾਂ ਦੇ ਵਿੱਚ, ਦੇਖੀ ਜਾਵੇ ਕਿ ਸਭ ਕੁਛ ਹੁੰਦਾ ਪਿਆ।
ਤੇ ਕੀ ਵਿਰੋਧ ਕਰਦੇ ਜੇ ਇਸ ਦਾ? ਤੁਸੀਂ ਆਪਣੇ ਬੱਚੇ ਨੂੰ ਲੈ ਕੇ ਆਏ ਹੋ ਕਿ ਕਿ
ਵਿਰੋਧ ਕਰਦੇ ਆ ਬਿਲਕੁਲ ਬਿਲਕੁਲ ਭਾਈ, ਵਿਰੋਧ ਕਰਦੇ ਆ, ਬਿਲਕੁਲ ਵਿਰੋਧ ਕਰਦੇ ਆ ਭਾਜੀ। ਆਪਾਂ ਆਪਣੇ ਬੱਚੇ ਨੂੰ ਵੀ ਕਹਾਂਗੇ ਕਿ ਨਹੀਂ, ਉਹ ਵਾਲੀ ਡੋਰ ਨਾ ਹੀ ਕੋਈ ਡਾਵੇ, ਕਿਉਂਕਿ ਨੁਕਸਾਨ ਹੈ, ਜਾਨਲੇਵਾ ਤੁਹਾਨੂੰ ਪਤਾ ਹੈਗੀ ਉਹ ਵਾਲੀ ਡੋਰ, ਖੂਨੀ ਡੋਰ ਕਿਹਾ ਕਿਹਾ ਜਾਂਦਾ ਤੁਹਾਨੂੰ ਪਤਾ ਨਹੀਂ।
ਅਪੀਲ ਕੀ ਕਰਨਾ ਚਾਹੁੰਦੇ ਦਰਸ਼ਕਾਂ ਨੂੰ?
ਅਪੀਲ ਇਹੋ ਹੀ ਹੈ ਭਾਜੀ ਕਿ ਬਸ ਉਹ ਵਾਲੀ ਡੋਰ ਮਤਲਬ ਜਦੋਂ ਪਿੱਛੋਂ ਹੀ ਬੰਦ ਕੀਤੀ ਜਾਵੇ ਨਾ, ਜਦੋਂ ਆਈ ਜਾਣੀ ਹੈ ਫਿਰ ਤਾਂ ਲੋਕਾਂ ਨੇ ਲੈ ਕੇ ਡਾਈ ਜਾਣੀ ਹੈ। ਮਤਲਬ ਕਿ ਉਹਦੇ ਪ੍ਰੋਪਰ ਚੰਗੀ ਤਰ੍ਹਾਂ ਬੰਦ ਕੀਤਾ ਜਾਵੇ ਡੋਰ ਨੂੰ।
ਠੀਕ, ਤਾਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਜਿਹੜੇ ਆਪਣੇ ਬੱਚੇ ਨੂੰ ਲੈ ਕੇ ਆਏ ਆ, ਉਹ ਜਿਹੜੀ ਨਾਰਮਲ ਡੋਰ ਜਿਹੜੀ ਆ ਉਹਨੂੰ ਉਸ ਨੂੰ ਬੱਚੇ ਨੂੰ ਜਿਹੜੀ ਆ ਲੈ ਕੇ ਦੇ ਰਹੇ ਨੇ ਤੇ ਅਪੀਲ ਵੀ ਕਰ ਰਹੇ ਨੇ ਕਿ ਲੋਕਾਂ ਨੂੰ ਕਿ ਜਿਹੜੀ ਆ ਚਾਈਨਾ ਡੋਰ ਆ ਉਸ ਨਾਲ ਜਿਹੜੀ ਆ ਪਤੰਗ ਨਾ ਉਡਾਈ ਜਾਵੇ ਤਾਂ ਜੋ ਲੋਕਾਂ ਦਾ ਜਿਹੜਾ ਨੁਕਸਾਨ ਨਾ ਹੋ ਸਕੇ।
ਹਾਂਜੀ।
ਤਾਂ ਇੱਥੇ ਹੋਰ ਵੀ ਜਿਹੜੇ ਲੋਕ ਮੌਜੂਦ ਨੇ, ਗੱਲਬਾਤ ਕਰਾਂ। ਹਾਂਜੀ, ਕੀ ਨਾਂ ਜੀ ਪਹਿਲਾਂ?
ਕਰਮਵੀਰ।
ਕੀ ਕਹਿਣਾ ਚਾਹੁੰਦੇ, ਲੋਹੜੀ ਦਾ ਤਿਉਹਾਰ ਆ ਰਿਹਾ ਤੇ ਚਾਈਨਾ ਡੋਰ ਦੀ ਵੀ ਕਾਫੀ ਵਰਤੋਂ ਜਿਹੜੀ ਕੀਤੀ ਜਾਂਦੀ ਲੋਕਾਂ ਵੱਲੋਂ, ਜਿਹੜੀਆਂ ਪਤੰਗਾਂ ਉਡਾਈਆਂ ਜਾਂਦੀਆਂ, ਕਾਫੀ ਜਿਹੜਾ ਨੁਕਸਾਨ ਵੀ ਹੁੰਦਾ ਹੈ।
ਸਰ, ਉਹ ਤੇ ਪ੍ਰਸ਼ਾਸਨ ਨੂੰ ਵੀ ਪਤਾ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆਪਣਾ ਪੰਜ ਸੱਤ ਸਾਲ ਤੋਂ ਜਦੋਂ ਦੀ ਵੀ ਚਾਈਨਾ ਡੋਰ ਆਈ ਆ। ਹਰ ਸਾਲ ਕੋਈ ਮੁੱਦਾ ਹੁੰਦਾ ਹੈ ਕਿ ਇਹਨੂੰ ਬੰਦ ਕੀਤਾ ਜਾਏਗਾ, ਪਰ ਸਾਡਾ ਖੁਸ਼ੀਆਂ ਦਾ ਸਭ ਤੋਂ ਮਤਲਬ ਕਿ ਪੰਜਾਬੀਆਂ ਦਾ ਲੋਹੜੀ ਦਾ ਤਿਉਹਾਰ ਖੁਸ਼ੀਆਂ ਦਾ ਪਹਿਲੇ ਹੀ ਖੂਨ ਦੀ ਖੂਨ ਦਾ ਤਿਉਹਾਰ ਬਣ ਜਾਂਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਮੋਟਰਸਾਈਕਲ ਤੇ ਜਾਂਦੇ ਜਾਂਦੇ ਪਤਾ ਨਹੀਂ ਚੱਲਦਾ ਕਿ ਉਹ ਬੰਦਾ ਲੇਟਿਆ ਪਿਆ ਆ, ਕਿਉਂਕਿ ਉੱਤੇ ਚਾਈਨਾ ਡੋਰ ਫਿਰ ਜਾਂਦੀ ਆ। ਇਹਦੇ ਵਿੱਚ ਪ੍ਰਸ਼ਾਸਨ ਬਹੁਤ ਜ਼ਿਆਦਾ ਜ਼ਿੰਮੇਵਾਰ ਆ ਕਿ ਇੱਕ ਚੀਜ਼ ਨੂੰ ਕਹਿ ਕੇ ਕਿ ਆਪਾਂ ਬੈਨ ਕੀਤਾ ਹੋਇਆ ਹੈ ਤੇ ਹਰ ਇੱਕ ਕੋਠੇ ਤੇ, ਹਰ ਇੱਕ ਛੱਤ ਤੇ, ਹਾਲਾਂਕਿ ਸਾਡੇ ਬੱਚਿਆਂ ਦੇ ਹੱਥ 'ਚ ਵੀ ਵੇਖੋਗੇ ਚਾਈਨਾ ਡੋਰ ਹੀ ਨਜ਼ਰ ਆਊਗੀ। ਉਹ ਕਹਿੰਦੇ ਕਿ ਆਪਾਂ ਦੂਜੀ ਡੋਰ ਨਹੀਂ ਲੈਣੀ, ਆਹ ਜਿਹੜੀ ਸਾਹਮਣੇ ਡੋਰ ਪਈ ਆ ਇਸ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਬਾਜ਼ਾਰਾਂ 'ਚ ਜਾਂ ਲੁਕੇ ਛਿਪੇ ਕਿਤੋਂ ਨਾ ਕਿਤੋਂ ਚਾਈਨਾ ਡੋਰ ਵਿਕ ਰਹੀ ਆ।
ਮੈਂ ਪ੍ਰਸ਼ਾਸਨ ਦੇ ਅੱਗੇ ਕਹਿਣਾ ਚਾਹੁੰਦਾ ਹਾਂ ਕਿ ਇਹ ਜਾਨਲੇਵਾ, ਕਈ ਘਰ ਬਰਬਾਦ ਹੋ ਗਏ ਆ, ਕਈਆਂ ਦਾ ਇੱਕ ਇੱਕ ਹੀ ਮੁੰਡਾ ਸੀ, ਉਹ ਵੀ ਵਿਚਾਰੇ ਮਤਲਬ ਕਿ ਰੋਡ ਐਕਸੀਡੈਂਟ ਉਹ ਹੋਇਆ, ਚਾਈਨਾ ਡੋਰ ਨਾ ਹੁੰਦਾ ਹੋ ਸਕਦਾ ਕਿ ਉਹ ਕਿਸੇ ਦੇ ਪੱਲੇ ਪੈ ਜੇ। ਇੱਕ ਪਿੱਛੇ ਜੀ ਐਕਸੀਡੈਂਟ ਹੋਇਆ ਵੇਰਕੇ, ਸਾਰਿਆਂ ਨੂੰ ਪਤਾ ਆ ਕਿ ਬਹੁਤ ਭਿਆਨਕ ਐਕਸੀਡੈਂਟ ਸੀ, ਉਹਦੇ ਵਿੱਚ ਕਿਸੇ ਦਾ ਇਲਜ਼ਾਮ ਲੱਗਣ ਦਿਆ ਸੀ, ਹੋਇਆ ਉਹ ਚਾਈਨਾ ਡੋਰ ਦੇ ਨਾਲ ਹੀ। ਇਹਨੂੰ ਬੰਦ ਕੀਤਾ ਜਾਵੇ ਜਲਦ ਤੋਂ ਜਲਦ। ਪ੍ਰਸ਼ਾਸਨ ਅੱਗੇ ਬੇਨਤੀ, ਸਾਡਾ ਖੁਸ਼ੀਆਂ ਦਾ ਤਿਉਹਾਰ ਆ, ਇਹ ਚਾਈਨਾ ਡੋਰ ਤੇ ਸਖਤ ਕਾਰਵਾਈ ਲੈ ਕੇ ਇਹਨੂੰ ਬੰਦ ਕੀਤਾ ਜਾਵੇ।
ਕੀ ਲੱਗਦਾ ਨਹੀਂ ਇਹ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਚਾਈਨਾ ਡੋਰ, ਜਿਹੜੇ ਨਾਰਮਲ ਧਾਗੇ ਦੇ ਨਾਲ ਪਤੰਗ ਉਡਾਉਂਦੇ ਸੀ ਪਹਿਲਾਂ, ਬਹੁਤ ਜਿਹੜਾ ਨਾਰਮਲ ਡੋਰ ਚੱਲਦੀ ਸੀ, ਹੁਣ ਜਦੋਂ ਦੀ ਚਾਈਨਾ ਡੋਰ ਆਈ ਹੈ ਤਾਂ ਲੋਕ ਚਾਈਨਾ ਡੋਰ ਨੂੰ ਹੀ ਪਸੰਦ ਕਰਦੇ ਨੇ।
ਉਹ ਭਾਜੀ ਇਸ ਲਈ ਪਸੰਦ ਕਰਦੇ ਆ ਕਿ ਇੱਕ ਪਲਾਸਟਿਕ ਆ, ਇਹ ਪਲਾਸਟਿਕ ਹੈਗੀ, ਇਹ ਮਤਲਬ ਕੱਟੀ ਨਹੀਂ ਜਾਂਦੀ, ਤੇ ਇੱਕ ਸਸਤੀ ਵੀ ਬਹੁਤ ਜ਼ਿਆਦਾ, ਮਤਲਬ ਕਿ ਸਸਤੀ ਵੀ ਹੈਗੀ ਆ, ਤਾਂ ਕਿਸੇ ਨੂੰ ਢਾਈ ਸੌ, ਤਿੰਨ ਸੌ, ਚਾਰ ਸੌ ਰੁਪਏ ਦਾ ਹੈਗਾ ਆ, ਤੇ ਉਹ ਜਿਹੜਾ ਦੂਜਾ ਪਿੰਨਾ ਆ ਉਹ ਮਹਿੰਗਾ ਆ। ਇਸ ਲਈ ਇਹ ਚਾਈਨਾ ਡੋਰ ਦੀ ਹੀ ਵਰਤੋਂ ਹੋ ਰਹੀ, ਮਿਲ ਰਹੀ ਹੈ ਤੇ ਵਰਤੋਂ ਹੋ ਰਹੀ ਹੈ। ਅਗਰ ਚੀਜ਼ ਨਹੀਂ ਮਿਲੇ ਤੇ ਅੱਜ ਚਾਈਨਾ ਡੋਰ ਦਾ ਨਾਂ ਨਾ ਹੋਵੇ। ਚੀਜ਼ ਵਰਤਣ 'ਚ ਕੋਈ ਡਰ ਨਹੀਂ ਹੈਗਾ, ਲੇਕਿਨ ਇਹ ਜਾਨਲੇਵਾ ਆ, ਇਸ ਲਈ ਇਹਨੂੰ ਬੰਦ ਕੀਤਾ ਜਾਵੇ। ਮੈਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤਾ ਜਾਂਦਾ ਵੀ ਗਾਂਹ ਵੀ ਲੋਹੜੀ ਆਣੀ ਆ, ਇਹ ਹੁਣ ਗਾਂਹ ਕੰਪਲੀਟ ਹਜੇ ਵੀ ਘਰ ਘਰ ਹੀ ਹਰ ਇੱਕ ਦੇ ਹੱਥ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਚਾਈਨਾ ਡੋਰ ਹੀ ਨਜ਼ਰ ਆਏਗੀ।
ਲੱਗਦਾ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਗਈ ਹੈ ਇਸ ਦੇ ਵਿੱਚ, ਜਿਹੜੇ ਡਰੋਨ ਵੀ ਜਿਹੜੇ ਆ ਉਡਾ- ਉਡਾਏ ਜਾ ਰਹੇ ਆ, ਕਿ ਉਹਨਾਂ ਨੇ ਕਿਹਾ ਕਿ ਜੋ ਪਤੰਗ ਉਡਾਉਂਦਾ ਫ- ਫੜਿਆ ਗਿਆ ਉਸ ਤੇ ਜਿਹੜੀ ਕਾਰਵਾਈ ਕੀਤੀ ਜਾਵੇਗੀ, ਉਸ ਦੇ ਮਾਪਿਆਂ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਵੇਗੀ, ਕਿਸ ਤਰ੍ਹਾਂ ਦੇ ਦੇ?
ਸਰ ਨਹੀਂ, ਇਹ ਝੂਠ ਹੈ, ਕੋਈ ਕਾਰਵਾਈ ਕਿਸੇ ਤੇ ਨਹੀਂ ਕੀਤੀ ਜਾਏਗੀ। ਹਰ ਸਾਲ ਉਹ ਹੀ ਕਹਿੰਦੇ ਨੇ। ਇਹ ਆਪਾਂ ਨੂੰ ਸਿਰਫ ਹੀ ਗੁੰਮਰਾਹ ਕਰਨ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਕੋਈ ਕਾਰਵਾਈ ਕਰੇਗਾ। ਅਗਰ ਪ੍ਰਸ਼ਾਸਨ ਕਾਰਵਾਈ ਕਰੇ ਤੇ ਕੋਈ ਵੀ ਚਾਈਨਾ ਡੋਰ ਨਾ ਲਿਆਵੇ, ਨਾ ਹੀ ਬੱਸਾਂ ਤੇ ਆਵੇ, ਨਾ ਹੀ ਟਰੱਕਾਂ ਤੇ ਆਵੇ, ਨਾ ਹੀ ਕਿਸੇ ਦੇ ਹੱਥ 'ਚ ਹੋਵੇ। ਇਹ ਪ੍ਰਸ਼ਾਸਨ ਦੀ ਢਿੱਲ ਆ ਸਾਫ਼-ਸਾਫ਼। ਚਾਈਨਾ ਡੋਰ ਵਿਕ ਰਹੀ ਆ, ਆਮ ਗਰੀਬਾਂ ਦੀ ਜਿਹੜੀ ਦੂਜੀ ਡੋਰ ਵਿਕ ਰਹੀ ਉਹ ਬਿਲਕੁਲ ਧੰਦਾ ਖਤਮ ਹੋ ਗਿਆ। ਕੋਈ ਮਸ਼ੀਨਰੀ ਚੀਜ਼ ਹੈ, ਮਸ਼ੀਨਾਂ ਨਾਲ ਆ ਰਹੀ ਆ। ਆਮ ਡੋਰਾਂ ਜਿਨ੍ਹਾਂ ਦੇ ਵਧੀਆ ਕੰਮ ਸੀ, ਜਿਹੜੇ ਆਪਣਾ ਜਦੋਂ ਵੀ ਲੋਹੜੀ ਆਉਂਦੀ ਸੀ ਇੱਕ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਪਹਿਲੇ ਤਿਆਰੀ ਕਰਕੇ ਡੋਰ ਨੂੰ ਬਣਾਉਂਦੇ ਸੀ, ਉਹ ਵਿਚਾਰੇ ਨੇ ਆਪਣਾ ਉਹਨਾਂ ਦੇ ਕੰਮ ਬਿਲਕੁਲ ਠੱਪ ਹੋ ਗਏ ਨੇ ਕਿ ਉਹ ਸਿਰਫ ਚਾਈਨਾ ਡੋਰ ਕਰਕੇ। ਤੇ ਮੇਨ ਗੱਲ ਇਹ ਜਾਨਲੇਵਾ ਆ, ਸਭ ਤੋਂ ਵੱਡੀ ਗੱਲ ਹੈ ਕਿ ਜਾਨਲੇਵਾ ਆ, ਕਿਸੇ ਦੀ ਵੀ ਇਹਦੇ ਨਾਲ ਮੌਤ ਹੋ ਸਕਦੀ ਹੈ, ਮੌਤਾਂ ਹੋਈਆਂ ਵੀ ਆ, ਕਈ ਬਚ ਜਾਂਦੇ ਆ, ਰੋਡ ਐਕਸੀਡੈਂਟ ਬਹੁਤ ਹੁੰਦੇ, ਰੋਜ਼ ਹੀ ਹੋ ਰਹੇ ਆ। ਬੇਨਤੀ ਆ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ।
ਇਹ ਵੀ ਹੁੰਦਾ ਹੈ ਕਿ ਜਦੋਂ ਅ, ਡ- ਅ, ਚਾਈਨਾ ਡੋਰ ਜਿਹੜੀ ਆ ਛੇ ਸੌ ਦਾ ਗੱਟੂ, ਕੋਈ ਸੱਤ ਸੌ ਦਾ, ਬਲੈਕ ਦੇ ਵਿੱਚ ਵੀ ਹੁਣ ਜਿਹੜੇ ਆ ਅ, ਵੇਚ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਸਰ ਬਲੈਕ 'ਚ ਵਿਕ ਰਹੇ ਨੇ, ਜਿਨ੍ਹਾਂ ਨੂੰ ਪਤਾ ਵਿਕ ਰਹੇ ਆ। ਕੋਈ ਢਾਈ ਸੌ ਦਾ ਤੁਰਦਾ, ਕੋਈ ਕਹਿੰਦਾ ਪੰਜ ਸੌ ਦਾ ਲੈਣ ਦਾ, ਕੋਈ ਕਹਿੰਦਾ ਮੈਂ ਸੱਤ ਸੌ ਦਾ ਲੈਣ ਦਾ। ਅਕਸਰ ਇਹ ਆ ਰਹੇ ਆ ਤੇ ਵਿਕ ਰਹੇ ਆ ਨਾ। ਸਾਡੇ ਬੱਚਿਆਂ ਦੇ ਹੱਥ ਤੱਕ ਵੀ ਮੇਰੇ ਖਿਆਲ ਉਹ ਕਹਿਣਗੇ ਆਪਾਂ ਚਾਈਨਾ ਡੋਰ ਲੈਣੀ, ਆਪਾਂ ਦੂਜੀ ਡੋਰ ਲੈਣੀ ਨਹੀਂ। ਆਪਾਂ ਕੁੱਟ ਕੁੱਟ ਉਹਨਾਂ ਨੂੰ ਥੱਕ ਜਾਈਦਾ ਵੀ ਇਹ ਡੋਰ ਨਹੀਂ ਵਰਤੋਂ ਕਰਨੀ, ਪਰ ਨਹੀਂ, ਪਤਾ ਨਹੀਂ ਕਿੱਥੋਂ ਲੈ ਆਂਦੇ ਬੱਚੇ।
ਤੇ ਕੀ ਕਹਿਣਾ ਚਾਹੁੰਦੇ, ਕੀ ਅਪੀਲ ਕਰਨਾ ਚਾਹੁੰਦੇ ਹੋ
ਆਪਾਂ ਉਹ ਅਪੀਲ ਕਰਨਾ ਚਾਹੁੰਦੇ ਆ ਕਿ ਇਸ ਡੋਰ ਨੂੰ ਬੰਦ ਕੀਤਾ ਜਾਵੇ। ਕਈਆਂ ਦੀ ਜ਼ਿੰਦਗੀਆਂ ਗਈਆਂ ਤੇ ਕਈਆਂ ਦੀਆਂ ਨਾ ਜਾਣ। ਸਰਕਾਰ ਅੱਗੇ ਅੱਗੇ ਬੇਨਤੀ ਉਹ ਹੀ ਹੈਗੀ ਹੈ ਕਿ ਇਸ ਡੋਰ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ, ਤਾਂ ਦੇਖਿਆ, ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਚਾਈਨਾ ਡੋਰ ਨੂੰ ਜਿਹੜਾ ਆ ਬੰਦ ਕਰਨਾ ਚਾਹੀਦਾ ਆ। ਸਰਕਾਰ ਅੱਗੇ ਇਹੋ ਬੇਨਤੀ ਆ, ਪ੍ਰਸ਼ਾਸਨ ਅੱਗੇ ਉਹਨਾਂ ਵੱਲੋਂ ਇਹੋ ਬੇਨਤੀ ਕੀਤੀ ਜਾ ਰਹੀ ਹੈ ਕਿ ਨਾਰਮਲ ਜਿਹੜੀ ਡੋਰ, ਪਹਿਲਾਂ ਜਿਹੜੀ ਡੋਰ ਚੱਲਦੀ ਹੁੰਦੀ ਸੀ, ਉਸ ਦੀ ਜਿਹੜੀ ਆ ਵਰਤੋਂ ਕੀਤੀ ਜਾਵੇ, ਤਾਂ ਜਿਹੜੀ ਚਾਈਨਾ ਡੋਰ ਜਿਹੜੀ ਜਿੱਥੋਂ ਵੀ ਬਣ ਰਹੀ ਆ, ਉਸ ਤੇ ਜਿਹੜੀ ਆ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਵੇ। ਤਾਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਇਹ ਕੌਣ ਸਾ ਗੱਟੂ ਹੈ?
ये इंडिया का ये इंडिया का डोर है। इंडिया का डोर बेचते हैं, इसमें कोई डर नहीं है, कोई नुकसान नहीं होता इसका, कोई नुकसान नहीं होता है। हर साल बेचता मैं, ये इंडिया का डोर है।
कित, कितना कैसे वो
ये पाँच सौ साढ़े पाँच सौ का बिकता है एक।
तो कैसी गाहकी कैसी है? आपकी दुकान लगी है, पतंग उड़ा- लगाई है, लोग आते हैं, डोर कैसे डोर मांगते हैं?
हाँ हाँ, मेरे ए, मेरी ज्यादा इंडिया के डोर मांग करेंगे इस बार। चाइना के डोर तो पूछता ही नहीं है। तो चाइना का मुकाबला करता है, पर चाइना का डोर नहीं, इंडिया का डोर है ये। इसमें कोई डर भय बेचने में कोई दिक्कत नहीं होता है इसका, कोई प्रॉब्लम नहीं है इसका। ये नुकसान भी नहीं करता है।
गाहक
ये आराम से उड़ाओ गुड्डी, सारे गुड्डी उड़ेगा, कुछ दिक्कत नहीं है, कोई प्रॉब्लम नहीं इसमें।
कैसे देखते हो कि दुकान लगाई है, गाहक गुक आ रहे हैं? कोई लोहड़ी का त्योहार है, गाहकी की कैसी मंदी की मार है या
ग्राहक ज्यादा यही मांगता है, इंडिया की डोर मांग इंडिया।
मंदी की मार चल रही है कि काम अच्छ- अच्छा चल रहा है?
यह काम अच्छा चल रहा है, यही डोर ज्यादा बिकन दिया मेरा। सुबह से यही बेच रहा हूँ मैं, हर साल बेचता हूँ।
तो क्या अपील क्या करना चाहते हो हमारे चैनल के माध्यम से लोगों से?
दूसरा चना के मामले से क्या बोलूंगा मैं?
लोगों को क्या अपील करना चाहते हो, क्या संदेश देना चाहते हो?
हाँ जी,
संदेश क्या देना चाहते हो लोगों को कि
संदेश देना चाहता हूँ कि इंडिया की डोर बेचो, चाइना की डोर बंद करो। उससे नुकसान होता है चाइना की डोर में, इंडिया के डोर में कोई नुकसान नहीं है, कोई नुकसान नहीं है इसका। ये खुलेआम बिकता है।
कोई आता है पूछने, कोई आता है पूछने की चाइना की डोर मिल जाएगी या आप क्या, क्या बोलते हैं उनको?
पूछने आता है तो कहता है यार मेरे पास है ही नहीं।
तो क्या बोलते हो कि
ये बोलते नहीं, इंडिया के डोर प्रयोग करो, इंडिया का, इंडिया का डोर सही है कि।
ਜੀ, ਤਾਂ ਦੇਖਿਆ, ਲਾ- ਗੱਲਬਾਤ ਕੀਤੀ, ਇੱਥੇ ਹੋਰ ਵੀ ਜਿਹੜੇ ਲੋਕ ਨੇ ਮੌਜੂਦ ਨੇ, ਉਹਨਾਂ ਨਾਲ ਵੀ, ਇਹ ਨੌਜਵਾਨ ਵੀ ਹੈ, ਪਤੰਗ ਉਡਾਏਗੇ। ਕੀ ਕਹਿਣਾ ਚਾਹੁੰਦੇ ਜੀ, ਇਹ ਲੋਹੜੀ ਦਾ ਤਿਉਹਾਰ ਆ ਰਿਹਾ, ਕਿਸ ਤਰ੍ਹਾਂ ਦੀ ਡੋਰ ਜਿਹੜੀ ਵਰਤੋਂ?
ਭਾਈ ਭਾਜੀ ਆਪਾਂ ਤੇ ਆਮ ਡੋਰ ਲਵਾਈ ਵਧੀਆ ਆਪਣੀ ਸੋਲਾਂ ਤਾਰੀ, ਉਹ ਉਡਾਵਾਂਗੇ, ਪਾਰਟੀ ਪੂਰਟੀ ਕਰਾਂਗੇ ਰਮਾਨ ਨਾਲ ਬਸ। ਚਾਈਨਾ ਡੋਰ ਮੈਂ ਕਹਿੰਦਾ ਵੀ ਚਾਈਨਾ ਡੋਰ ਨੂੰ ਨਾ ਯੂਜ਼ ਕਰੋ, ਬੱਚਿਆਂ ਲਈ ਬਹੁਤ ਹਾਨੀਕਾਰਕ, ਵੱਡੇ ਬੱਚਿਆਂ ਲਈ ਵੀ ਵੱਡਿਆਂ ਲਈ ਵੀ ਬਹੁਤ ਹਾਨੀਕਾਰਕ ਹੈ ਜੀ। ਇਸ ਲਈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਆਮ ਡੋਰ ਹੀ ਵਰਤੀ ਜਾਵੇ। ਧੰਨਵਾਦ।
ਤਾਂ ਦੇਖਿਆ, ਗੱਲਬਾਤ ਕੀਤੀ, ਸਾਰਿਆਂ ਦਾ ਇਹੋ ਕਹਿਣਾ ਹੈ ਕਿ ਜਿਹੜੀ ਚਾਈਨਾ ਡੋਰ ਹੈ ਇਸ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ, ਜਿਹੜੀ ਆਮ ਡੋਰ ਹੈ ਉਸ ਦੀ ਜਿਹੜੀ ਆ ਵਰਤੋਂ ਕੀਤੀ ਜਾਵੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਗਾਹਕ ਜਿਹੜੇ ਆ ਲੋਕ ਜਿਹੜੇ ਨੇ ਇੱਥੇ ਪੁੱਜ ਰਹੇ ਨੇ, ਪਤੰਗਾ ਖਰੀਦਣੇ ਨੇ। ਲੋਹੜੀ ਦਾ ਤਿਉਹਾਰ ਜਿਹੜਾ ਆ ਰਿਹਾ ਹੈ, ਉਸ ਦੇ ਮੱਦੇਨਜ਼ਰ ਜਿਹੜੀਆਂ ਪਤੰਗਾਂ ਜਿਹੜੀਆਂ ਲੋਕਾਂ ਵੱਲੋਂ ਜਿਹੜੀਆਂ ਇੱਥੇ ਖਰੀਦੀਆਂ ਜਾ ਰਹੀਆਂ ਹੈ, ਤੇ ਪਤੰਗਾ ਸ਼- ਉਡਾਉਣ ਦੇ ਜਿਹੜੇ ਸ਼ੌਕੀਨ ਨੇ, ਜਿਹੜੇ ਲੋਕ ਨੇ, ਉਹ ਜਿਹੜੇ ਆ ਆਪਣੇ ਬੱਚਿਆਂ ਵਾਸਤੇ ਜਿਹੜੀ ਆ ਇੱਥੋਂ ਪਤੰਗਾ ਟ- ਖਰੀਦ ਰਹੇ। ਜੀ ਸਰ, ਕੀ ਕਹਿਣਾ ਚਾਹੁੰਦੇ, ਲੋਹੜੀ ਦਾ ਤਿਉਹਾਰ ਆ ਰਿਹਾ, ਕੀ ਚਾਈਨਾ ਡੋਰ ਦੀ ਜਿਹੜੀ ਆ ਵਰਤੋਂ?
ਚਾਈਨਾ ਡੋਰ ਤਾਂ ਨਹੀਂ ਵਰਤਣੀ ਚਾਹੀਦੀ ਸਾਬਤ।
ਇਹ ਹੈ ਵੀ ਇਹਦੇ ਵਾਸਤੇ ਨੁਕਸਾਨ ਆ ਸਾਰਿਆਂ ਦਾ, ਪੰਛੀਆਂ ਦਾ ਨੁਕਸਾਨ ਆ, ਆਮ ਪਬਲਿਕ ਦਾ ਨੁਕਸਾਨ ਆ। ਇਹੋ ਲੋਕਾਂ ਨੂੰ ਕਹਾਂਗੇ ਵੀ ਤੁਸੀਂ ਜਿਹੜੀ ਆਮ ਡੋਰ ਹੈ, ਜਿਹੜੀ ਧਾਗੇ ਵਾਲੀ ਡੋਰ, ਉਹ ਵਰਤੋ।
ਹੁਣ ਤੁਸੀਂ ਇੱਥੇ ਆਏ ਹੋ, ਪਤੰਗਾ ਲੈ ਰਹੇ ਨੇ, ਇਹ ਤਾਂ ਆਪਣੇ ਬੱਚਿਆਂ ਨੂੰ ਜਿਹੜੀ ਹੈ ਕਿਹੜੀ- ਕਿਸ ਤਰ੍ਹਾਂ ਦੀ ਡੋਰ ਜਿਹੜੀ ਖਰੀਦ ਕੇ ਦੇ ਰਹੇ?
ਡੋਰ ਤੇ ਬੱਚਿਆਂ ਨੂੰ ਇਹੋ ਕਿਹਾ ਵੀ ਉਹ ਖਰੀਦੋ ਤੇ ਉਹ ਲੈ ਕੇ ਦਿੱਤੀ ਆ ਧਾਗੇ ਵਾਲੀ, ਦੂਜੀ ਤੇ ਲੈਣੀ ਨਹੀਂ ਚਾਹੀਦੀ ਜੀ।
ਕੋਈ ਜਿੱਦ ਤੇ ਨਹੀਂ ਕਰਦਾ ਬੱਚਾ ਕਿ ਮੈਂ ਚਾਈਨਾ ਡੋਰ ਲੈਣੀ?
ਇਹ ਤਾਂ ਕਰਦੇ ਆ, ਪਰ ਬ- ਮਾਪਿਆਂ ਨੂੰ ਚਾਹੀਦਾ ਨਾ ਵੀ ਨਹੀਂ, ਇਹ ਚੀਜ਼ ਨਹੀਂ ਲੈਣੀ ਚਾਹੀਦੀ ਜਿਹੜੀ ਜਿਹਨੂੰ ਨੁਕਸਾਨਦੇਹ ਆ।
ਤੇ ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਇਹੋ ਅਪੀਲ ਆ ਵੀ ਯਾਰ ਉਹ ਨਾ ਵੇਚੋ ਜਿੱਥੇ ਲੋਕ- ਲੋਕਾਂ ਦਾ ਨੁਕਸਾਨ ਆ, ਪੰਛੀਆਂ ਦਾ ਨੁਕਸਾਨ ਆ, ਆਪਣੇ ਸਾਰੇ ਇਲਾਕੇ ਦਾ ਨੁਕਸਾਨ ਆ, ਉਹ ਨਾ ਵੇਚੋ।
ਕੀ ਲੱਗਦਾ ਕਿ ਪਹਿਲਾਂ ਤਾਂ ਆਮ ਡੋਰ ਜਿਹੜੀ ਵਿਕਦੀ ਸੀ, ਹੁਣ ਜਦੋਂ ਤੋਂ ਇਹ ਚਾਈਨਾ ਡੋਰ ਆਈ ਆ, ਕਾਫੀ ਜਿਹੜਾ ਅ, ਲੋ- ਉਹਨਾਂ ਦਾ ਜਿਹੜੇ ਕਾਰੋਬਾਰ ਜਿਹੜੇ ਪਹਿਲਾਂ ਕਰਦੇ ਸੀ, ਅ, ਡੋਰਾਂ ਲਗਾਉਂਦੇ ਸੀ, ਉਹਨਾਂ ਦਾ ਕਾਫੀ ਜਿਹੜਾ ਨੁਕਸਾਨ।
ਯਾਰ ਉਹ ਤਾਂ ਨੁਕਸਾਨ ਹੋਇਆ। ਜਦੋਂ ਅਸੀਂ ਛੋਟੇ ਹੁੰਦੇ ਸੀ, ਆਪ ਜਾ ਕੇ ਮਾਝਾ ਲਵਾਉਂਦੇ ਹੁੰਦੇ ਸੀਗੇ, ਰੀਲਾਂ ਲੈਣੀਆਂ ਧਾਗੇ ਦੀਆਂ, ਆਪ ਲਵਾਉਣੀਆਂ, ਉਹ ਕਰੇਜ਼ ਕੁਝ ਹੋਰ ਸੀਗਾ। ਉਹ ਵੇਖੋ, ਉਹ ਕਰੇਜ਼ ਜਿਹੜਾ ਬੰਦ ਹੋ ਗਿਆ ਵਾ ਤੇ ਉਹਦੇ ਅਕੋਰਡਿੰਗ ਆ ਵੇਖੋ ਆਪਾਂ ਬੰਦ ਕਰਤੀ ਗੁੱਡੀ ਉਡਾਉਣੀ, ਉਸੇ ਕਰਕੇ ਵੀ ਇਹ ਨੁਕਸਾਨ ਹੈ। ਸਾਡੇ ਹੱਥ ਵੇਖ ਲਓ, ਉਹ ਬੰਦ ਹੀ ਕਰਤੀ ਹੈ ਵੀ ਉਹ ਚੀਜ਼ ਹੋਏ ਤੇ ਫਿਰ ਮਜ਼ਾ ਆਉਂਦਾ ਹੋਵੇ ਪੇਚਾ ਲਾਉਂਦਾ।
ਹੁਣ ਕੀ ਅਪੀਲ ਕਰਨਾ ਚਾਹੁੰਦੇ ਲੋਕ?
ਅਪੀਲ ਤੇ ਇਹੋ ਕਰਾਂਗੇ ਵੀ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਵੀ ਜਿਹੜੀ ਆ ਆਮ ਡੋਰ ਵਰਤੋ, ਚਾਈਨਾ ਡੋਰ ਨਾ ਵਰਤੋ, ਜਿਹਦੇ ਨਾਲ ਲੋਕਾਂ ਨੂੰ ਨੁਕਸਾਨ ਹੈ।
ਤਾਂ ਗੱਲਬਾਤ ਕੀਤੀ ਤਾਂ ਲੋਕਾਂ ਦਾ ਇਹੋ ਕਹਿਣਾ ਹੈ ਕਿ ਜਿਹੜੀ ਆਮ ਡੋਰ ਹੈ, ਜਿਹੜੀ ਪਹਿਲਾਂ ਦੀ ਜਿਹੜੀ ਡੋਰ ਹੁੰਦੀ ਸੀ, ਜਦੋਂ ਅ, ਲ- ਡੋਰ ਲੱਗਦੀ ਹੁੰਦੀ ਸੀ, ਉਹ ਕਾਫੀ ਜਿਹੜਾ ਰੁਝਾਨ ਹੁੰਦਾ ਸੀ ਲੋਕਾਂ ਦੇ ਵਿੱਚ ਕਿ ਇਸ ਤਰ੍ਹਾਂ ਦੀ ਜਿਹੜੀ ਆ ਡੋਰ, ਨਾਰਮਲ ਡੋਰ ਜਿਹੜੀ ਵਰਤੋ, ਜਿਹੜੀ ਆ ਚਾਈਨਾ ਡੋਰ ਹੈ ਜਿਹੜੀ ਆ ਉਸ ਦੀ ਵਰਤੋਂ ਨਾ ਕੀਤੀ ਜਾਵੇ। ਤਾਂ ਹੁਣ ਜਿਹੜੇ ਇੰਡੀਆ ਦੇ ਜਿਹੜੇ ਆ ਗੱਟੂ ਦੇ- ਦੇਖ ਸਕਦੇ ਹੋ, ਇੰ- ਇੰਡੀਆ ਬ੍ਰਾਂਡ ਜਿਹੜਾ ਆ ਗੱਟੂ ਜਿਹੜੇ ਆ ਇਹ ਆ ਚੁੱਕੇ ਨੇ। ਤਾਂ ਇਹ ਜਿਹੜੇ ਆ ਲੋਕਾਂ ਦੇ ਵਿੱਚ ਜਿਹੜਾ ਕਾਫੀ ਜਿਹੜਾ ਰੁਝਾਨ ਇਸ ਵੱਲ ਵੀ ਦੇਖਣ ਨੂੰ ਮਿਲਿਆ ਕਿ ਇਸ ਜਿਹੜੀ ਆਮ ਡੋਰ ਹੈ ਜਿਹੜੀ ਅਹ ਖਰੀਦ ਕਰ ਸਕੀਏ, ਜਿਹੜੀ ਹੈ ਚਾਈਨਾ ਡੋਰ ਆ ਉਹਦਾ ਜਿਹੜਾ ਆ ਵਿਰੋਧ ਕਰੀਏ। ਚਾਈਨਾ ਡੋਰ ਜਿਹੜੀ ਖਤਰਨਾਕ ਡੋਰ ਆ, ਕਾਫੀ ਜਿਹੜੇ ਹਾਦਸੇ ਵੀ ਹੋ ਚੁੱਕੇ ਨੇ ਚਾਈਨਾ ਡੋਰ ਨਾਲ। ਜਦੋਂ ਅਸੀਂ ਰੋਡ ਤੋਂ ਲੰਘਦੇ ਆ ਤਾਂ ਪਤਾ ਨਹੀਂ ਲੱਗਦਾ ਜੀ ਕਿ ਡੋਰ ਕਿੱਧਰੋਂ ਆ ਜਾਂਦੀ ਹੈ, ਤਾਂ ਉਸ ਦੇ ਨਾਲ ਜਿਹੜਾ ਗਲਾ ਵੀ ਕੱਟਿਆ ਜਾਂਦਾ। ਲੋਕ ਅਹ, ਕਾਫੀ ਇਹ ਪਿੱਛੇ ਜੀ ਤੁਸੀਂ ਦੇਖਿਆ ਹੈਗਾ ਵੇਰਕੇ ਦੇ ਵਿੱਚ ਇੱਕ ਹਾਦਸਾ ਆਇਆ ਸੀ, ਮੋਟਰਸਾਈਕਲ ਸਵਾਰ ਜਿਹੜਾ ਨੌਜਵਾਨ ਸੀ, ਉਸ ਦੀ ਜਿਹੜੀ ਇਸ ਦੇ ਡੋਰ ਨੇ ਜਾਂ ਜਿਹੜੀ ਖੂਨੀ ਡੋਰ ਜਿਹੜੀ ਆਪਾਂ ਕਹਿ ਦਈਏ, ਖੂਨੀ ਡੋਰ ਦੇ ਨਾਲ ਜਿਹੜੀ ਆ ਅ, ਮੌਤ ਵੀ ਹੋ ਚੁੱਕੀ ਸੀ। ਤਾਂ ਮੈਂ ਵੀ ਇਹੀ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ, ਜਿਹੜੀ ਆਮ ਡੋਰ ਜਿਹੜੀ ਆ ਵਰਤੀ ਜਾਵੇ, ਚ- ਜਿਹੜੀ ਚਾਈਨਾ ਡੋਰ ਆ ਉਸ ਨੂੰ ਜਿਹੜਾ ਬੰਦ ਕੀਤਾ ਜਾਵੇ ਤਾਂ ਜੋ ਲੋਕਾਂ ਦਾ ਜਿਹੜਾ ਨੁਕਸਾਨ ਨਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਅੰਮ੍ਰਿਤਸਰ ਤੋਂ ਵਿਨੋਦ ਕੁਮਾਰ, lokraajtv.